ਜੇਕਰ ਕਦੇ ਇਸ ਪਰਾਲੀ ਨੂੰ ਸੀਖ ਘਸਾ ਦਿੱਤੀ ਜਾਵੇ ਤਾਂ ਇਹਦਾ ਧੂੰਆਂ ਦਿੱਲੀ ਦਾ ਰਸਤਾ ਹੀ ਜਾਣਦਾ, ਹੋਰ ਕੋਈ ਰਸਤਾ ਨਹੀਂ ਜਾਣਦਾ। ਨਾ ਤਾਂ ਇਹ ਰਾਹ 'ਚ ਹਰਿਆਣਾ ਆਉਂਦਾ ਉੱਥੇ ਰੁਕੇ, ਤੇ ਨਾ ਹੀ ਇਹ ਇੱਧਰ ਰਾਜਸਥਾਨ ਬੰਨੀ ਜਾਵੇ। ਇਹ ਜਾਊ ਇੱਥੋਂ 300 ਕਿਲੋਮੀਟਰ ਦੂਰ ਦਿੱਲੀ ਨੂੰ। ਇਹ ਪਤਾ ਨਹੀਂ ਕੀ ਗੱਲ ਹੈ ਇਹਨੂੰ, ਕਿਉਂ ਇਹ ਦਿੱਲੀ ਵਾਲਿਆਂ ਦੇ ਬਾਅਦ ਪਿਆ। ਪਰਾਲੀ ਦਾ ਧੂੰਆਂ ਜਾਊ ਦਿੱਲੀ, ਦਿੱਲੀ ਵਾਲਿਆਂ ਦੇ ਬਾਅਦ ਪਿਆ। ਇਹ ਕਿਉਂ ਪਿਆ? ਜੇ ਦਿੱਲੀ ਬੰਨੀ ਨਾ ਜਾਵੇ, ਨਾਲ ਤਾਂ ਕਿਸਾਨ ਸੌਖਾ ਰਹੇ, ਆਪਦੀ ਸੀਖ ਘਸਾਵੇ ਤੇ ਨਾ ਕੋਈ ਪਰਚਾ ਖਰਚਾ ਪਵੇ। ਇਹ ਹੁਣ ਨਿਪਟਾਉਣਾ ਬਹੁਤ ਔਖਾ ਹੈ ਪਰਾਲੀ ਨੂੰ। ਜੇ ਹੁਣ ਸੀਖ ਨਹੀਂ ਘਸਾਉਂਦੇ ਤਾਂ ਪਰਾਲੀ ਬਹੁਤ ਔਖੀ ਆ ਨਿਮੇੜਨੀ, ਤੇ ਜੇ ਗੱਠਾਂ ਬਣਵਾਉਣੇ ਆ ਤਾਂ ਬਾਹਲੇ ਦਿਨ ਨਹੀਂ ਆਉਂਦੇ, ਵਾਹਣ ਚੱਕਣ ਸੁੱਕ ਜਾਂਦਾ ਹੈ। ਹੁਣ ਧੁੱਪ ਦੇਖੋ ਟੀਟ, ਜੇ 4 ਦਿਨ ਨਾ ਆਏ ਵਾਹਣ ਸੁੱਕ ਜੂ। ਤੇ ਜੇ ਕਿਤੇ ਸੀਖ ਘਸਾ ਕੇ ਬੀਜ ਗਈ ਤਾਂ ਖਰਚਾ ਘੱਟ ਹੈ। ਹੁਣ ਜੇ ਧੂੰਆਂ ਉਧਰ ਜਾਣੋਂ ਹਟੂ ਦਿੱਲੀ ਬੰਨੀ ਫੇਰ ਹੀ ਆ। ਇਹ ਪਤੰਦਰ ਭੱਜ ਲੈਂਦਾ ਦਿੱਲੀ ਬੰਨੀ। ਹੁਣ ਨਾ ਤਾਂ ਸਾਡੇ ਸਾਰੇ ਨਾ ਰੋਕਿਆ ਰੁਕਦਾ ਇਹ, ਨਾ ਹੀ ਭੈਣ ਦਾ ਜਾ ਕੇ ਇੱਥੇ ਖੜਦਾ ਰਾਹ ਹਰਿਆਣੇ 'ਚ, ਹਰਿਆਣੇ 'ਚ ਵੀ ਨਹੀਂ ਖੜਦਾ, ਨਾ ਹੀ ਇਹ ਰਾਜਸਥਾਨ ਮੰਨੀ ਜਾਂਦਾ। ਇਹ 300 ਕਿਲੋਮੀਟਰ ਹੀ ਭੱਜਦਾ ਫਿਰ ਜਾ ਕੇ, ਬਸ ਉੱਥੇ ਹੀ ਜਾ ਕੇ ਰੁਕਦਾ, ਨਾ ਹੀ ਗਾਹਾਂ ਟੱਪੇ। ਇਹ ਪਤਾ ਨਹੀਂ ਕੀ ਬਿਮਾਰੀ ਹੈ ਇਹਨੂੰ। ਇਹ ਹੁਣ ਜਾਣਕਾਰ ਬੰਦੇ ਜਿਹੜੇ ਕਹਿੰਦੇ ਆ ਦਿੱਲੀ ਜਾਂਦਾ ਧੂੰਆਂ, ਉਹੀ ਦੱਸ ਸਕਦੇ ਆ।